ਅੱਜ ਸਤਿਗੁਰ ਮਹਾਰਾਜ ਦਾ ਮਹਾਰਾਜ ਰਾਮਦਾਸ ਜੀ ਨੇ ਅੱਜ ਬੁਲਾਇਆ ਫੈਮਿਲੀ ਦੇ ਨਾਲ, ਤਾਂ ਹਮੇਸ਼ਾ ਜਦੋਂ ਖੇਡਦੇ ਰਹੇ ਹਾਂ, ਉਹਨਾਂ ਦੀ ਕਿਰਪਾ ਨਾਲ ਇੱਥੇ ਤੱਕ ਪਹੁੰਚੇ ਹਾਂ, ਤਾਂ ਹਮੇਸ਼ਾ ਕੋਸ਼ਿਸ਼ ਕਰਦੇ ਹਾਂ ਕਿ ਹਮੇਸ਼ਾ ਸਾਨੂੰ ਇਸ ਤਰੀਕੇ ਨਾਲ ਬੁਲਾਉਂਦੇ ਰਹਿਣ। ਤੇ ਅੱਜ ਜਿੱਥੇ ਵੀ ਅਸੀਂ ਹਾਂ, ਸਾਡੀ ਹਾਕੀ ਹੈ, ਸਾਨੂੰ ਪਤਾ ਜਿਸ ਤਰ੍ਹਾਂ ਤਰੀਕੇ ਨਾਲ ਉੱਥੇ ਅਸੀਂ ਆਪਣੀ ਪ੍ਰੀਪਰੇਸ਼ਨ ਕਰਦੇ ਹਾਂ ਤੇ ਹਮੇਸ਼ਾ ਗੁਰੂ ਨੂੰ ਹਾਜ਼ਰ ਨਾਜ਼ਰ ਰੱਖਦੇ ਹੋਏ ਹਨਾ, ਹਮੇਸ਼ਾ ਇਹਨਾਂ ਦੇ ਆਸ਼ੀਰਵਾਦ ਨਾਲ ਅਸੀਂ ਮੈਚ ਖੇਡਣ ਜਾਂਦੇ, ਪ੍ਰੈਕਟਿਸ ਕਰਦੇ ਹਾਂ। ਸੋ ਅੱਜ ਦੇਖਿਆ ਜਾਵੇ ਸਾਡੀ ਹਾਕੀ ਬਹੁਤ ਵਧੀਆ ਕਰ ਰਹੀ ਹੈ। ਸੋ ਅੱਜ ਮਹਾਰਾਜ ਦਾ ਸ਼ੁਕਰਗੁਜ਼ਾਰ ਕਰਨਾ ਹੈ ਸੀ।
ਹਾਕੀ ਨੇ ਬੜਾ ਨਾਮ ਇਸ ਵਾਰ ਰੋਸ਼ਨ ਕੀਤਾ ਹੈ ਔਰ ਤੁਹਾਡੇ ਵੱਲੋਂ ਕੀ ਤਿਆਰੀ ਕੀਤੀ, ਖਿਡਾਰੀਆਂ ਨੂੰ ਕੀ ਕਹਿਣਾ ਚਾਹੋਗੇ?
ਦੇਖੀਏ, ਪ੍ਰੀਪਰੇਸ਼ਨ ਸਭ ਤੋਂ ਮੈਂ ਕਹਾਂਗਾ ਕਿ ਵਧੀਆ ਹੋ ਰਹੀ ਹੈ। ਵਰਲਡ ਲੈਵਲ ਤੇ ਸਾਡੇ ਕੋਲ ਕੋਚਿਸ ਨੇ, ਫੈਡਰੇਸ਼ਨ ਹੈ ਜਿਹੜੀ ਪ੍ਰੋਪਰ ਪ੍ਰੋਫੈਸ਼ਨਲ ਤਰੀਕੇ ਨਾਲ ਕੰਮ ਕਰ ਰਹੀ। ਹਾਕੀ ਇੰਡੀਆ ਲੀਗ ਸਟਾਰਟ ਹੋ ਰਹੀ ਹੈ, ਗ੍ਰਾਸ ਰੂਟ ਲੈਵਲ ਤੇ ਕੰਮ ਕੀਤਾ ਜਾ ਰਿਹਾ ਤੇ ਮੇਰੇ ਖਿਆਲ ਨਾਲ ਉਹ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਤੇ ਸਭ ਤੋਂ ਵਧੀਆ ਜਿਹੜਾ ਹਾਕੀ ਇੰਡੀਆ ਨੇ ਹੁਣ ਕੰਮ ਕੀਤਾ, ਗ੍ਰਾਸ ਰੂਟ ਲੈਵਲ ਤੇ ਬੱਚਿਆਂ ਨੂੰ ਸਿਲੈਕਟ ਕਰਕੇ ਉਹਨਾਂ ਦੇ ਫੋਰ ਫੋਰਨ ਟੂਰ ਲੱਗ ਰਹੇ ਨੇ, ਜ਼ਿਆਦਾ ਤੋਂ ਜ਼ਿਆਦਾ ਇੰਟਰਨੈਸ਼ਨਲ ਮੈਚੇਸ ਉਹਨਾਂ ਨੂੰ ਖੇਡਣ ਨੂੰ ਮਿਲ ਰਿਹਾ। I think ਇਹ ਬਹੁਤ ਵਧੀਆ ਚੀਜ਼ ਹੈ ਜੋ ਆਉਣ ਵਾਲੇ ਟਾਈਮ 'ਚ ਇੰਡੀਆ ਦੇ ਭਵਿੱਖ ਲਈ ਵਧੀਆ।